ਆਜੋ ਦੋਸਤੋ, ਪੈਗ ਲਾਈਏ, खूब जमेगा रंग जब मिल बैठेंगे हम यार ਹੈ। ਚਲੋ ਇਹ ਤਾਂ ਦੋਸਤੋ ਸੀਗਾ ਮਜ਼ਾਕ, ਵੈਸੇ ਮੈਂ ਪੈਗ ਨਹੀਂ ਲਾਉਂਦਾ। ਜਿਹੜੀ ਕੰਮ ਦੀ ਗੱਲ ਆ ਉਹ ਆਪਾਂ ਕਰਦੇ ਆ ਅੱਜ ਵੀ। ਦੋਸਤੋ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਜ਼ਹਿਰ ਆ, ਜ਼ਹਿਰ, ਪਾਮ ਆਇਲ, ਜਿਹਨੂੰ ਕਿ ਤੁਸੀਂ ਸਰੋਂ ਦੇ ਤੇਲ ਦੇ ਨਾਲ ਜਾਣਦੇ ਹੋ। ਸਰੋਂ ਦਾ ਤੇਲ ਕਹਿੰਦੇ ਹੋ ਤੁਸੀਂ ਸਾਰੇ ਜਾਣੇ ਇਹ ਚੀਜ਼ ਨੂੰ, ਪਰ ਇਹ ਕੀ ਆ? ਇਹ ਹੈਗਾ ਪਾਮ ਆਇਲ, ਵੈਜੀਟੇਬਲਸ ਆਇਲ, ਜਿਹਨੂੰ ਸਾਬਣਾਂ ਸੋਡਿਆਂ ਦੇ ਵਿੱਚ ਵਰਤਿਆ ਜਾਂਦਾ। ਤੇ ਆਪਣੇ ਕੀ ਆ ਵੀ ਆਪਣੇ ਨਾ ਲੋਕ ਜ਼ਹਿਰ ਹੀ ਆਪਦੇ ਸ- ਜਵਾਕਾਂ ਨੂੰ ਸਬਜ਼ੀਆਂ 'ਚ ਤੜਕੇ ਲਾ ਲਾ ਖਵਾਈ ਜਾਂਦੇ ਆ ਯਾਰ। ਤੇ ਉਹ ਚੀਜ਼ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਦੋ ਕੁ ਮਿੰਟ ਮੇਰੀ ਗੱਲ ਧਿਆਨ ਨਾਲ ਸੁਣੋ। ਹੁਣ ਤੁਸੀਂ ਆਪ ਸੋਚੋ ਯਾਰ, ਹੈ ਆਪਾਂ ਸਾਰੇ ਜ਼ਿਮੀਂਦਾਰ ਆ ਹਨਾ ਵੀ, ਚਲ ਜਿਹੜੇ ਬ- ਹੋਰ ਵੀ ਵਰਗਾਂ ਦੇ ਲੋਕ ਆ ਆਪਣੇ ਭੈਣ ਭਰਾ, ਉਹ ਵੀ ਮੇਰੀ ਗੱਲ ਧਿਆਨ ਦੇਣ ਵੀ। ਦੇਖੋ ਵੀ ਸਰੋਂ ਆ ਜਿਹੜੀ, ਜਿਹਦਾ ਤੇਲ ਨਿਕਲਦਾ, ਉਹ ਪੰਜਾਹ ਰੁਪਏ ਕਿਲੋ ਆ, ਠੀਕ ਆ? ਤੇ ਤਿੰਨ ਕਿਲੋ ਸਰੋਂ ਦੇ ਵਿੱਚੋਂ ਇੱਕ ਕਿਲੋ ਤੇਲ ਨਿਕਲਦਾ, ਠੀਕ ਹੈ? ਤੇ ਪੰਜ ਰੁਪਏ ਉਹ ਕੋਹਲੂ ਵਾਲਾ ਲੈ ਜਾਂਦਾ, ਠੀਕ ਹੈ? ਮਤਲਬ ਇੱਕ ਸੌ ਪਚਵੰਜਾ ਰੁਪਏ ਦਾ ਮ, ਘੱਟ ਤੋਂ ਘੱਟ ਮੁੱਲ ਬਣਦਾ ਸਰੋਂ ਦੇ ਤੇਲ ਦਾ, ਇੱਕ ਸੌ ਪਚਵੰਜਾ ਰੁਪਏ। ਤੇ ਇਹਦੇ ਵਿੱਚ ਤਿੰਨ ਕਿਲੋ ਤੇਲ ਆ, ਤਿੰਨ ਕਿਲੋ। ਤੁਹਾਨੂੰ ਦੇਖਣ ਨੂੰ ਪੰਜ ਕਿਲੋ ਲੱਗਦੀ ਹੋਊਗੀ, ਪਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਵੀ ਇਹ ਪੈਕਿੰਗਾਂ ਪੰਜ ਲੀਟਰ ਦੀਆਂ ਹੁੰਦੀਆਂ, ਤੇਲ ਇਹ 'ਚ ਤਿੰਨ ਕਿਲੋ ਹੀ ਪੈਂਦਾ, ਠੀਕ ਆ? ਵੀ ਇਹਦੇ 'ਚ ਤਿੰਨ ਕਿਲੋ ਤੇਲ ਪੈਂਦਾ, ਮਤਲਬ ਇੱਕ ਸੌ ਪਚਵੰਜਾ ਗੁਣਾ ਤਿੰਨ ਕਿੰਨਾ ਬਣਦਾ? ਚਾਰ ਸੌ ਤੇ ਪੈਂਹਠ ਰੁਪਏ ਦਾ ਬਣਨਾ ਚਾਹੀਦਾ। ਤੇ ਪਰ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਕਿੰਨੇ ਦਾ ਪੈਂਦਾ, ਤੁਸੀਂ ਉਹ ਵੀ ਪਤਾ ਕਰਕੇ ਆਓ, ਫਿਰ ਤੁਹਾਨੂੰ ਮੇਰੀ ਗੱਲ ਦਾ ਯਕੀਨ ਪਊ। ਵੀ ਹੁਣ ਮੰਨ ਲਓ ਵੀ ਜੇ ਆਪਾਂ ਲੱਗੇ ਪੈਸੇ ਹੀ ਵਾਪਸ ਲਈਏ, ਮਤਲਬ ਆਪਣੀ ਸਰੋਂ ਦੇ ਤੇਲ ਦੇ, ਮਤਲਬ ਮੇਰੇ ਕਹਿਣ ਦਾ ਗੱਲ ਸਮਝੋ ਤੁਸੀਂ, ਕਿਉਂਕਿ ਆਪ ਨੂੰ ਛੇਤੀ ਕਿਤੇ ਨਾ ਗੱਲ ਸਮਝ ਨਹੀਂ ਆਉਂਦੀ ਹੁੰਦੀ। ਸਰੋਂ ਆ ਜਿਹੜੀ ਪੰਜਾਹ ਰੁਪਏ ਕਿਲੋ ਆ, ਠੀਕ ਆ? ਤਿੰਨ ਕਿਲੋ ਤੇਲ ਦੇ ਵਿੱਚ ਨੌਂ ਕਿਲੋ ਸਰੋਂ ਵਰਤੀ ਗਈ, ਠੀਕ ਆ? ਪੰਦਰਾਂ ਰੁਪਏ ਪਿਹਾਈ ਪੈ ਗਈ, ਮਤਲਬ ਚਾਰ ਸੌ ਤੇ ਪੈਂਹਠ ਰੁਪਏ ਤਾਂ ਲੱਗ ਗਏ ਇੰਨਾ ਤੇਲ ਕੱਢਣ ਵਾਸਤੇ। ਤੇ ਜਿਹੜਾ ਦੁਕਾਨਦਾਰ ਉਹ ਕਿਹੜਾ ਉਹੀ ਬੈਠਾ ਜਿਹਨੇ ਆਪਾਂ ਨੂੰ ਆਹ ਵੇਚਿਆ ਹੋਊਗਾ, ਕਿਸੇ ਫੈਕਟਰੀ ਵਾਲਾ ਵੀ ਉਹਨੇ ਉਹੀ ਲੋਕ ਸੇਵਾ ਕਰਨ ਨੂੰ ਆਪਾਂ ਨੂੰ ਵੇਚਣਾ ਸ਼ੁਰੂ ਕਰਤਾ? ਨਹੀਂ, ਉਹ ਆਪਦਾ ਕੋਈ ਲਾਭ ਵੀ ਰੱਖੂਗਾ ਵਿੱਚ ਦਸ ਪਰਸੈਂਟ ਜਾਂ ਵੀਹ ਪਰਸੈਂਟ, ਹਨਾ? ਦਸ ਪਰਸੈਂਟ ਤੁਸੀਂ ਉਹਦਾ ਰੱਖ ਲਓ, ਪੰਜਾਹ ਰੁਪਏ ਉਹਦੇ ਰੱਖ ਲਓ। ਮਤਲਬ ਕਿ ਇਹਦਾ ਜੇ ਆਪਾਂ ਸਹੀ ਰੇਟ ਕੱਢੀਏ ਤਾਂ ਤਿੰਨ ਕਿਲੋ ਤੇਲ ਆਪਾਂ ਨੂੰ ਸਵਾ ਪੰਜ ਸੌ, ਸਾਢੇ ਪੰਜ ਸੌ ਦਾ ਮਿਲਣਾ ਚਾਹੀਦਾ।
ਜੇ ਆਪਾਂ ਕਹੀਏ ਵੀ ਇਮਾਨਦਾਰੀ ਨਾਲ ਸਹੀ ਤੇਲ ਆਪਾਂ ਨੂੰ ਸਾਢੇ ਪੰਜ ਸੌ ਦਾ ਹੀ ਮਿਲੂਗਾ ਤਿੰਨ ਕਿਲੋ। ਪਰ ਤੁਸੀਂ ਮਾਰਕੀਟ ਦੇ ਵਿੱਚ ਜਾਓ, ਬਾਜ਼ਾਰ ਦੇ ਵਿੱਚ, ਤਾਂ ਤੁਹਾਨੂੰ ਇਹਦਾ ਰੇਟ ਦੱਸਣਗੇ ਕਿੰਨਾ। ਕੋਈ ਕਹੂਗਾ ਸਾਢੇ ਤਿੰਨ ਸੌ, ਕੋਈ ਕਹੂਗਾ ਚਾਰ ਸੌ, ਕੋਈ ਕਹੂਗਾ ਸਾਢੇ ਚਾਰ ਸੌ। ਫਿਰ ਤੁਸੀਂ ਆਪਦੇ ਦਿਮਾਗ 'ਤੇ ਮਾੜਾ ਜਿਹਾ ਜ਼ੋਰ ਪਾ ਕੇ ਦੇਖਿਓ ਵੀ ਭਾਈ ਜਿੰਨਾ ਚੀਜ਼ਾਂ ਤੋਂ ਇਹ ਤੇਲ ਬਣਿਆ, ਉਹ ਚੀਜ਼ਾਂ ਤਾਂ ਇੰਨੇ ਦੀਆਂ, ਤੇ ਬਿਨਾਂ ਮੁਨਾਫੇ ਤੋਂ ਹੀ ਅਗਲਾ ਆਪਾਂ ਨੂੰ ਇੰਨਾ ਵੀ ਬੇਵਕੂਫ ਆ ਵੀ ਜਿਹੜਾ ਘਾਟਾ ਪਾ ਕੇ ਵੇਚੀ ਜਾਂਦਾ। ਫਿਰ ਤੁਹਾਨੂੰ ਮੇਰੀ ਗੱਲ ਸਮਝ ਆਊ ਵੀ ਇਹ ਜ਼ਹਿਰ ਆ, ਮਿਲਾਵਟ ਹੁੰਦਾ ਇਹਦੇ ਵਿੱਚ। ਮਿਲਾਵਟ ਮਿਲਾਵਟ ਕਾਹਦੀ ਆ? ਪਾਮ ਆਇਲ ਦੀ। ਜਦੋਂ ਉਹਨੂੰ ਤੁਸੀਂ ਤੱਤਾ ਕਰਦੇ ਹੋ ਨਾ, ਤਾਂ ਬਿਲਕੁਲ ਸਰ੍ਹੋਂ ਦੇ ਤੇਲ ਵਰਗਾ ਬਣ ਜਾਂਦਾ। ਤੇ ਯਾਰ ਆਪਦੇ ਜਵਾਕਾਂ ਨੂੰ ਨਾ ਆਪਾਂ ਮਾੜੀ ਮਾੜੀ ਗੱਲ ਦਾ ਧਿਆਨ ਰੱਖਦੇ ਆ, ਹਨਾ, ਵੀ ਮੇਰਾ ਜਵਾਕ ਕੋਈ ਮਾੜੀ ਚੀਜ਼ ਨਾ ਖਾ ਲੇ। ਆਪਾਂ ਲੇਜ਼ ਕੁਰਕੁਰੇ ਤੱਕ ਵੀ ਉਹਦਾ ਧਿਆਨ ਰੱਖਦੇ ਆ ਵੀ ਇਹ ਨਾ ਖਾਵੇ, ਜਿੰਨਾ ਘੱਟ ਤੋਂ ਘੱਟ ਖਾਵੇ, ਹਨਾ ਵੀ ਆਪਾਂ। ਪਰ ਆਪਾਂ ਸਰ੍ਹੋਂ ਦਾ ਤੇਲ ਆਪ ਹੀ ਉਹਨੂੰ ਸ਼ੌਂਕ ਨਾਲ ਕਹਿ ਦਿੰਦੇ ਆ ਵੀ ਚੱਕ ਦੋ ਕੜਛੀਆਂ ਪਾ ਦੇ, ਸਵਾਦ ਬਣ ਜੂ ਸਬਜ਼ੀ, ਹਨਾ। ਗੱਲ ਇੱਥੇ ਪੈਂਦੀ ਹੈ ਨਾ। ਜੇ ਜਿਨ੍ਹਾਂ ਜਿਨ੍ਹਾਂ ਨੂੰ ਮੇਰੀ ਗੱਲ ਹੈ ਖੜਕ ਗਈ ਵੀ ਜੱਚ ਗਈ ਗੱਲ, ਤੇ ਉਹ ਵੀ ਸ਼ੇਅਰ ਕਰ ਦਿਓ। ਹੁਣ ਅੱਧੇ ਵੀਰ ਕਹਿੰਦੇ ਹੋਣਗੇ ਇਹ 'ਚੋਂ ਤਾਂ ਖਲ ਵੀ ਨਿਕਲਦੀ ਆ, ਉੱਧਰ ਅਗਲੇ ਦੇ ਪੈਸੇ ਪੂਰੇ ਹੁੰਦੇ ਹੋਣਗੇ। ਤੁਸੀਂ ਨਾ ਜਾ ਕੇ ਕੋਹਲੂ ਵਾਲੇ ਨਾਲ ਗੱਲ ਕਰੋ, ਉਹ ਤੁਹਾਡੇ ਦਿਮਾਗ ਦੇ ਹੋਰ ਪਰਦੇ ਖੋਲ੍ਹ ਦੂਗਾ। ਤੇ ਜਾਂ ਜਿਹੜੇ ਕਿਸਾਨ ਵੀਰ ਆ ਜਿਨ੍ਹਾਂ ਦੇ ਘਰੇ ਆਪ ਉਹ ਸਰ੍ਹੋਂ ਬੀਜਦੇ ਆ, ਉਹਨਾਂ ਨੂੰ ਮੇਰੀ ਗੱਲ ਸਮਝ ਆ ਗਈ ਹੋਊਗੀ ਵੀ, ਕਿਉਂਕਿ ਹੁਣ ਇੱਥੇ ਤੁਹਾਨੂੰ ਐ ਨਹੀਂ ਅਸੀਂ ਕਿਸੇ ਫੈਕਟਰੀ ਵਾਲੇ ਦੇ ਜਾਂ ਕਿਸੇ ਦੁਕਾਨਦਾਰ ਦੇ ਵਿਰੁੱਧ ਭੜਕਾ ਰਹੇ। ਅਸੀਂ ਤਾਂ ਤੁਹਾਨੂੰ ਐਂ ਕਹਿੰਦੇ ਆ ਵੀ ਚੰਗਾ ਖਾਓ, ਤੰਦਰੁਸਤ ਰਹੋ। ਇਹਦਾ ਹੱਲ ਪਤਾ ਕੀ ਆ? ਤੁਸੀਂ ਸਰ੍ਹੋਂ ਲੈ ਲਿਆ ਕਰੋ ਗੱਟਾ, ਸਰ੍ਹੋਂ ਲੈ ਲਈ, ਕੋਹਲੂ ਤੇ ਜਾ ਵੜੇ, ਉਹਨੂੰ ਕਹਦੇ ਵੀਰੇ ਆਹ ਤੋਲ ਲਾ ਗੱਟਾ ਸਰ੍ਹੋਂ ਦਾ ਤੇ ਇਹਦਾ ਸਾਨੂੰ ਤੇਲ ਕੱਢ ਦੇ, ਕੋਲੇ ਤੇਰੇ ਬੈਠੇ ਆ। ਤੇ ਉਹਦੇ ਅੱਖਾਂ ਦੇ ਸਾਹਮਣੇ ਆਪਾਂ ਤੇਲ ਕਢਾ ਲਿਆ ਉਹ ਸਰ੍ਹੋਂ ਦਾ ਤੇ ਅੱਖਾਂ ਦੇ ਸਾਹਮਣੇ ਹੀ ਘਰੇ ਲਿਆਓ। ਫੇਰ ਤਾਂ ਹੈਗਾ ਵੀ ਤੁਹਾਨੂੰ ਠੀਕ ਆ, ਸਹੀ ਤੇਲ ਚੀਜ਼ ਮਿਲ ਜੂਗੀ। ਪਰ ਜੇ ਤੁਸੀਂ ਆ ਬੰਦ ਪੈਕਿੰਗ ਆ, ਅਸੀਂ ਇਹਦੇ ਤੋਂ ਕਾਗਜ਼ ਪੱਟਤਾ ਕਿਉਂਕਿ ਕੰਪਨੀ ਵਾਲੇ ਬਾਅਦ ਚ ਕਹਿੰਦੇ ਤੁਸੀਂ ਸਾਡੇ ਵਿਰੁੱਧ ਵੀਡੀਓ ਪਾਤੀ। ਸਾਡਾ ਮਕਸਦ ਕਿਸੇ ਦਾ ਕੰਪਨੀ ਦਾ ਵਿਰੋਧ ਕਰਨਾ ਨਹੀਂ, ਕਿਉਂਕਿ ਅਗਲਾ ਤਾਂ ਯਾਰ ਸ- ਮ- ਮਿਲਾਵਟ ਉਹਨਾਂ ਦੇ ਖੂਨ 'ਚ ਹੀ ਹੋ ਗਈ, ਅਗਲਾ ਤਾਂ ਮੁਨਾਫਾ ਕਰਨ ਲਈ ਮਿਲਾਵਟ ਕਰੂਗਾ। ਪਰ ਆਪਾਂ ਕੀ ਕਰਨਾ? ਆਪਾਂ ਤਾਂ ਆਪਦੇ ਆਪ ਨੂੰ ਬਚਾਉਣਾ, ਆਪਦੇ ਜਵਾਕਾਂ ਨੂੰ ਬਚਾਉਣਾ। ਆਪਾਂ ਨੂੰ ਸਿਆਣੇ ਹੋਣਾ ਪੈਣਾ, ਆਪਾਂ ਨੂੰ ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ। ਜੇ ਤੁਸੀਂ ਚ- ਸਹੀ ਸਰ੍ਹੋਂ ਦਾ ਤੇਲ ਖਾਣਾ ਚਾਹੁੰਦੇ ਹੋ ਤਾਂ ਸਰ੍ਹੋਂ ਖਰੀਦ ਲਿਆ ਕਰੋ ਤੇ ਉਹਨੂੰ ਆਪਦੀਆਂ ਅੱਖਾਂ ਦੇ ਸਾਹਮਣੇ ਕੋਲੇ ਖੜ ਕੇ ਪਿਹਾ ਲਿਆ ਕਰੋ। ਇਹੀ ਹੱਲ ਆ ਦੋਸਤੋ। ਨਹੀਂ ਤਾਂ ਅਗਲਾ ਸਰ੍ਹੋਂ ਦਾ ਜਦੋਂ ਸ- ਸਰ੍ਹੋਂ ਕੱਢਦੇ ਆ ਨਾ ਕੋਹਲੂ ਦੇ ਵਿੱਚ, ਅਗਲਾ ਨਾ ਵੀ ਕੋਈ ਮਿਲਾਵਟ ਕਰੇ ਤਾਂ ਉਦੋਂ ਮੌਕੇ ਤੇ ਦੋ ਬਾਲਟੀਆਂ ਪਾਣੀ ਦੀਆਂ ਪਾ ਦਿੰਦਾ ਤੇ ਉਹ ਵਿੱਚ ਉਹ ਵੀ ਰਲ ਜਾਂਦਾ ਹੁੰਦਾ। ਇਹ ਵੀ ਇੱਕ ਮਿਲਾਵਟ ਆ।
ਚਲੋ ਪਾਣੀ ਦਾ ਤਾਂ ਕੋਈ ਨੁਕਸਾਨ ਨਹੀਂ ਵੈਸੇ, ਜੇ ਕੋਈ ਪਾਉਂਦਾ ਵੀ ਹੈ ਤਾਂ ਚੱਲ ਹਨਾ ਵੀ ਚਲੋ ਉਹ ਮਿਲਾਵਟ, ਪਰ ਜਿਹੜਾ ਪਾਮ ਆਇਲ ਆ ਉਹ ਮਿਲਾਵਟ ਦਾ ਬਹੁਤ ਜ਼ਿਆਦਾ ਨੁਕਸਾਨ ਆ। ਤੁਹਾਨੂੰ ਅੱਗੇ ਜਾ ਕੇ ਤੁਹਾਨੂੰ ਪਤਾ ਲੱਗੂਗਾ। ਆ ਜਿਹੜੇ ਦਿਲ ਦੁਲ ਦੇ ਹਾਰਟ ਅਟੈਕ ਹੋ ਜਾਂਦੇ ਨਾ, ਖੂਨ 'ਚ ਗੰਢਾਂ ਬਣ ਜਾਂਦੀਆਂ, ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ, ਲੀਵਰ ਦੇ ਨੁਕਸ ਪੈ ਜਾਂਦੇ ਆ, ਹੈਂ, ਪੇਟ 'ਚ ਸੋਜੇ ਪੈ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਦਾ ਨੁਕਸ ਇਹਦੇ ਕਰਕੇ ਆ। ਸਿਆਣੇ ਬਣੋ ਦੋਸਤੋ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ। ਸਾਡੀ ਗੱਲਬਾਤ, ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਅਸੀਂ ਕਦੇ ਵੀ ਕੋਈ ਫਾਲਤੂ ਗੱਲ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਏ। ਧੰਨਵਾਦ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ ਪੰਜਾਬੀਓ।